ਵੈਟ ਹੈਗਾ ਆਪਣਾ ਗਿੱਲਾ। ਜਦੋਂ ਆਪਾਂ ਕੱਪੜਾ ਪਾਣੀ ਦੇ ਵਿੱਚ ਹੀ ਕੱਢਦੇ ਹਾਂ, ਕੀ ਹੁੰਦਾ ਉਹ? ਵੈਟ। ਤੇ ਫਿਰ ਉਹ ਹੋ ਜਾਂਦਾ ਸੁੱਕ ਕੇ ਡਰਾਈ। ਲੇਕਿਨ ਉਸ ਦੇ ਵਿੱਚ ਵਿਚਾਲੇ ਜਿਹੜਾ ਹੈਗਾ, that is damp, ਸਿੱਲਾ, ਜਿਸ ਨੂੰ ਆਪਾਂ ਸਿੱਲ ਸਿੱਲ ਕਹਿ ਦਿੰਦੇ ਹਾਂ। ਇਹਦਾ ਡੈਂਪ ਨੂੰ ਵੀ ਆਪਾਂ ਆਪੋਜ਼ਿਟ ਡਰਾਈ ਕਹਿ ਸਕਦੇ ਹਾਂ ਤੇ ਵੈਟ ਦੇ ਆਪੋਜ਼ਿਟ ਨੂੰ ਵੀ ਆਪਾਂ ਡਰਾਈ ਕਹਿ ਸਕਦੇ ਹਾਂ। ਇਹ ਦੋਨੇ ਹੀ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਦੋਨੇ ਹੀ ਦੋਨਾਂ ਦਾ ਹੀ ਆਪੋਜ਼ਿਟ ਆਪਾਂ ਡਰਾਈ ਵਰਤ ਸਕਦੇ ਹਾਂ। ਹੈਗਾ ਇੱਕ ਕੱਪੜਾ ਕੋਈ ਆਪਣਾ, ਕੋਈ ਇੱਕ ਡਰੈਸ ਦੀ ਆਰਟੀਕਲ ਕੋਈ ਹੈਗਾ, ਆਪਾਂ ਕਹਿੰਦਾ it's it's dry, it's wet. It is ਤੋਂ it's wet, it's dry. ਇਸੇ ਤਰ੍ਹਾਂ ਨਾਲ ਹੀ it's damp ਤੇ it's dry, ਦੋਨਾਂ ਦੇ ਲਈ ਆਪਾਂ ਯੂਜ਼ ਕਰ ਸਕਦੇ ਹਾਂ। ਹੁਣ ਇਸੇ ਦਾ ਹੀ ਇਸੇ ਇਸੇ ਦਾ ਹੀ ਤੁਸੀਂ ਇੱਥੇ ਦੇਖੋ, ਆਪਾਂ ਯੂਜ਼ ਕਰ ਰਹੇ ਹਾਂ it is dry. ਹੁਣ ਜੇ ਇਹਦਾ ਕੁਐਸਚਨ ਫਾਰਮ ਕਰਨਾ, ਆਪਾਂ ਕਹਿੰਦੇ is it dry? ਆਪਾਂ ਕੁਐਸਚਨ ਫਾਰਮ ਕਰਨਾ। ਹੁਣ ਆਪਾਂ ਨੇ ਪੁੱਛਣਾ ਵੀ ਕੀ ਕੱਪੜੇ ਸੁੱਕ ਗਏ? ਸੋ ਆਪਾਂ ਯੂਜ਼ ਕਰਾਂਗੇ is it dry ਜਾਂ is it wet? ਕੀ ਇਹ ਗਿੱਲਾ? Is it wet? Is it dry? ਹੁਣ ਇਸੇ ਦੇ ਨਾਲ ਹੀ ਇੱਕ ਵਰਡ ਹੈਗਾ ਡੈਂਪ ਦੇ ਨਾਲ ਮਿਲਦਾ ਜੁਲਦਾ, ਉਸ ਨੂੰ ਆਪਾਂ ਕਹਿ ਦਿੰਦੇ ਹਾਂ ਡੰਪ। ਡੰਪ ਕਰ ਦੇਣਾ, ਕਿਸੇ ਚੀਜ਼ ਨੂੰ ਇੱਕ ਜਗ੍ਹਾ ਤੇ ਸਿੱਟ ਦੇਣਾ, ਜਿਵੇਂ ਆਪਾਂ ਕੂੜਾ ਡੰਪ ਕਰਦੇ ਹਾਂ। Dump the garbage, dump the garbage in that ditch. ਕੋਈ ਟੋਆ ਪੱਟਿਆ, ਟੋਏ ਦੇ ਵਿੱਚ ਆਪਾਂ ਗਾਰਬੇਜ ਸਿੱਟ ਦਿੰਦੇ ਹਾਂ। ਇਸ ਤੋਂ ਦੇਖੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਆਪਾਂ ਕਿਸ ਦੀ ਗੱਲ ਕਰ ਰਹੇ ਹਾਂ, ਬਿਫੋਰ ਤੇ ਆਫਟਰ। ਹੁਣ ਜਦੋਂ ਤੁਸੀਂ ਬਿਫੋਰ ਤੇ ਆਫਟਰ ਦੀ ਵਰਤੋਂ ਕਰਨੀ ਆ, ਤਾਂ ਇਹਦੇ ਨਾਲ ਇੱਕ ਹੋਰ ਚੀਜ਼ ਤੁਸੀਂ ਸਮਝਣੀ ਆ ਤੇ ਉਹ ਹੈਗਾ ਕੋਈ ਇਨਸੀਡੈਂਟ। ਇੱਕ ਇਸ ਨੂੰ ਇਸ ਤਰੀਕੇ ਨਾਲ ਸਮਝੋ, ਤੁਹਾਨੂੰ ਇਹਨੂੰ ਯੂਸੇਜ ਕਰਨੀ ਹੁਣੇ ਤੁਹਾਨੂੰ ਇਸ ਦੀ ਵਰਤੋਂ ਕਰਨੀ ਆ ਜਾਊ। ਇੱਕ ਘਟਨਾ ਜਾਂ ਕੋਈ ਸਮਾਂ ਕਹਿ ਲਓ, ਇਨਸੀਡੈਂਟ ਕਹਿ ਲਓ ਆਪਾਂ, ਜਾਂ ਕੋਈ ਐਕਸ਼ਨ ਕਹਿ ਲਓ ਆਪਾਂ, ਕੁਛ ਕੋਈ ਪ੍ਰੋਸੈਸ ਕਹਿ ਲਓ ਆਪਾਂ, ਤੇ ਪ੍ਰੋਸੈਸ ਤੋਂ ਪਹਿਲਾਂ ਕੋਈ ਚੀਜ਼ ਸੀਗੀ, ਉਸ ਨੂੰ ਆਪਾਂ ਕਹਿ ਦਿੰਦੇ ਹਾਂ ਬਿਫੋਰ। ਉਸ ਪ੍ਰੋਸੈਸ ਤੋਂ ਬਾਅਦ ਉਸ ਚੋਂ ਲੰਘ ਕੇ ਕੋਈ ਚੀਜ਼ ਬਣੀ ਤਾਂ ਆਪਾਂ ਕਹਿ ਦਿੰਦੇ ਹਾਂ ਆਫਟਰ। ਜਿਹੜਾ ਪ੍ਰੋਸੈਸ ਆ, ਪ੍ਰੋਸੈਸ ਤੋਂ ਹਮੇਸ਼ਾ ਆਪਾਂ ਨੇ ਵਰਡ ਤੋਂ ਬਾਅਦ ਚੋਂ ਵਰਤੋਂ ਕਰਨੀ ਹੈ। ਜਿਵੇਂ ਬਿਫੋਰ ਹੇਅਰ ਕੱਟ, ਪ੍ਰੋਸੈਸ ਕੀ ਹੈ ਇੱਥੇ? ਪ੍ਰੋਸੈਸ ਆਪਾਂ ਮੰਨ ਲੈਂਦੇ ਹਾਂ ਹੇਅਰ ਕੱਟ। ਹੇਅਰ ਕੱਟ ਕਰਵਾਇਆ ਉਹਨੇ, ਹੇਅਰ ਕੱਟ ਤੋਂ ਪਹਿਲਾਂ before hair cut, after hair cut, before hair cut, after hair cut, ਜਾਂ before hair dressing, after hair dressing. ਇਸ ਤਰ੍ਹਾਂ ਨਾਲ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਕੋਈ ਵੀ ਪ੍ਰੋਸੈਸ ਕਿਸੇ ਤਰ੍ਹਾਂ ਦਾ ਵੀ, ਜਿਵੇਂ ਕਿ ਇੱਕ ਇਨਸੀਡੈਂਟ ਵੀ ਹੋ ਸਕਦਾ, ਉਹ ਇੱਕ ਘਟਨਾ ਵੀ ਹੋ ਸਕਦੀ ਆ, ਕੋਈ ਯਾਦਗਾਰੀ ਪਲ ਵੀ ਹੋ ਸਕਦਾ। ਜਿਵੇਂ ਕਿ ਇਸ ਦੇ ਹੇਅਰ ਕੱਟ ਦੇ ਬਦਲੇ ਆਪਾਂ ਯੂਜ਼ ਕਰ ਲੈਂਦੇ ਆ ਮੈਰਿਜ। ਸੋ ਆਪਾਂ ਕਹਿੰਦੇ ਬਿਫੋਰ ਮੈਰਿਜ, ਆਫਟਰ ਮੈਰਿਜ। ਕੋਈ ਦੋ ਜਣਿਆਂ ਦੀ ਤਸਵੀਰ ਆ, ਇਹ ਹੈਗੀ ਉਹਦੀ ਬਿਫੋਰ ਮੈਰਿਜ, ਇਸੇ ਤਰ੍ਹਾਂ ਨਾਲ ਹੀ ਆਫਟਰ ਮੈਰਿਜ। ਸੋ ਕੋਈ ਵੀ ਇਸੇ ਤਰ੍ਹਾਂ ਦਾ ਵੀ ਤੁਸੀਂ ਆਪਾਂ ਲੈ ਸਕਦੇ ਹਾਂ ਵੀ this is my picture before marriage ਜਾਂ this is my photo after marriage। ਇਸੇ ਤਰ੍ਹਾਂ ਨਾਲ ਹੀ ਹਾਰਡ ਤੇ ਸੌਫਟ। ਹੁਣ ਦੇਖੋ, ਹਾਰਡ ਕੀ ਹੈਗਾ? ਇੱਥੇ ਸਰਫੇਸ ਦੀ ਆਪਾਂ ਗੱਲ ਕਰ ਰਹੇ ਹਾਂ। ਹਾਰਡ ਕੋਈ ਸਖਤ ਚੀਜ਼ ਆ, ਸਖਤ, ਤੇ ਸੌਫਟ ਕੋਈ ਨਰਮ ਚੀਜ਼ ਆ। ਇਸੇ ਤਰ੍ਹਾਂ ਨਾਲ ਹਾਰਡ, ਸੌਫਟ। ਹੁਣ ਇਹਦੇ ਰਿਲੇਟਡ ਆਪਾਂ ਕੋਈ ਵੀ ਕਿਸੇ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ, ਕਿਸੇ ਚੀਜ਼ ਦੇ ਬਾਰੇ ਆਪਾਂ ਗੱਲ ਕਰਦੇ ਹਾਂ, ਤਾਂ ਆਪਾਂ ਯੂਜ਼ ਕਰਦੇ ਹਾਂ it. It's hard, it's soft. ਇਸੇ ਤਰ੍ਹਾਂ ਨਾਲ ਹੀ ਅਗਲਾ ਐਗਜ਼ਾਮਪਲ ਦੇਖੋ, ਹੈਲਦੀ, ਹੈਲਦੀ, ਇਲ। ਆਪਾਂ ਕਹਿੰਦੇ ਤੰਦਰੁਸਤ ਆ ਜੀ, ਉਹ ਬਿਮਾਰ ਆ। ਤੰਦਰੁਸਤ ਇੱਕ ਪਾਸੇ, ਤੰਦਰੁਸਤ, ਇਹ ਬਿਮਾਰ। ਇਹਨਾਂ ਨੂੰ ਆਪਾਂ ਇਸੇ ਇੱਥੇ ਕਹਾਂਗੇ ਹੀ। ਜੇ ਇਹ ਲੇਡੀ ਹੋਵੇ ਤਾਂ ਆਪਾਂ ਕਹਾਂਗੇ ਸ਼ੀ। ਸੋ ਹੀ is, ਜਾਂ ਤਾਂ ਆਪਾਂ healthy, he is healthy. ਹੁਣ he is ill, he is ill, ਜਾਂ he is well, he is well, he is sick। ਹੁਣ ਇੱਥੇ ਆਪਾਂ ਇਹਨੂੰ ਕਹੀਏ, ਆਪਾਂ ਕੀ ਕਹਾਂਗੇ? You are healthy, ਵੀ ਤੂੰ ਤਾਂ ਤੰਦਰੁਸਤ ਆ। ਹੁਣ ਇਸੇ ਨੂੰ ਹੀ ਆਪਾਂ ਕੁਐਸਚਨ ਬਣਾਉਣਾ ਇਹਦਾ, ਆਪਾਂ ਨੇ ਕੁਐਸਚਨ ਪੁੱਟ ਕਰਨਾ। ਕੀ ਕਰਾਂਗੇ ਆਪਾਂ? Are you healthy? ਕੀ ਤੁਸੀਂ ਤੰਦਰੁਸਤ ਹੋ? ਤੁਸੀਂ ਫੋਨ ਕੀਤਾ ਆਪਦੇ ਫਰੈਂਡ ਨੂੰ ਤੇ ਫਰੈਂਡ ਨੂੰ ਹੁਣ ਤੁਸੀਂ ਹਾਲ ਚਾਲ ਪੁੱਛਿਆ, Are you healthy? ਪਹਿਲਾਂ ਉਹ ਬਿਮਾਰ ਸੀਗਾ, ਤੁਸੀਂ Are you healthy now? Are you well? ਕੀ ਤੁਸੀਂ ਠੀਕ ਆ? ਕੀ ਤੂੰ ਤੰਦਰੁਸਤ ਆ? ਇਸ ਨੂੰ ਬਹੁਤ ਸਾਰੀਆਂ ਸਿਚੁਏਸ਼ਨਸ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਸਪੋਜ਼ ਕਰੋ ਤੁਸੀਂ ਕਿਸੇ ਆਪਦੇ ਰਿਲੇਟਿਵ ਨੂੰ ਮਿਲਣ ਗਏ, ਤੁਸੀਂ ਮਿਲ ਕੇ ਵਾਪਸ ਆ ਗਏ ਤੇ ਤੁਹਾਡੇ ਘਰਦਿਆਂ ਨੇ ਪੁੱਛਿਆ ਵੀ ਕਿਸ ਤਰ੍ਹਾਂ ਨਾਲ ਸੀਗਾ ਉਹ, ਕਿ ਕੀ ਹਾਲ ਚਾਲ ਸੀ ਉਹਨਾਂ ਦੇ, ਕਿਸ ਤਰ੍ਹਾਂ ਦੇ ਸੀ, ਠੀਕ ਠਾਕ ਸੀਗੇ? ਤੁਸੀਂ ਕਿਹਾ ਵੀ ਨੋ, ਹੀ ਵਾਸ ਇਲ। ਇੱਥੇ ਆਪਾਂ ਆ ਜਾਊਗਾ ਹੀ ਵਾਸ, ਸੀਗਾ ਉਹ, ਹੀ ਵਾਸ ਇਲ, ਜਾਂ ਤੰਦਰੁਸਤ ਸੀ, ਹੀ ਵਾਸ ਹੈਲਦੀ, ਜਾਂ he is ill, ਜਾਂ he is healthy। ਹੁਣ ਉਹ ਬਿਮਾਰ ਆ ਜੀ ਅੱਜ ਕੱਲ, he is ill। ਬਿਮਾਰ ਹੋਇਆ ਸੀਗਾ ਜੀ ਉਹ ਉਸ ਟਾਈਮ ਤੇ ਪਹਿਲਾਂ, ਹੀ ਵਾਸ ਇਲ, ਉਸ ਸਮੇਂ ਉਹ ਬਿਮਾਰ ਸੀ, ਹੀ ਵਾਸ ਇਲ। ਲੇਕਿਨ ਇੱਥੇ ਇੱਕ ਚੀਜ਼ ਹੋਰ ਤੁਸੀਂ ਇੱਥੇ ਸਮਝਣੀ ਆ। ਹੁਣ ਇਹ ਜਿਹੜਾ ਵਰਡ ਹੈਗਾ ਵੈਲ, ਹੁਣ ਵੈਲ ਦਾ ਇੱਕ ਹੋਰ ਮਤਲਬ ਵੀ ਹੁੰਦਾ। ਵੈਲ ਦਾ ਇੱਕ ਮਤਲਬ ਹੁੰਦਾ ਖੂਹ, ਪੰਜਾਬੀ ਦੇ ਵਿੱਚ ਜਿਹੜਾ ਆਪਾਂ ਕਹਿ ਦਿੰਦੇ ਆ ਖੂਹ, ਜਿੱਥੇ ਪਾਣੀ ਆਪਾਂ ਪਾਣੀ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਪਾਣੀ ਕੱਢਦੇ ਸੀਗੇ, ਉਹਨੂੰ ਨੂੰ ਆਪਾਂ ਖੂਹ ਨੂੰ ਆਪਾਂ ਵੈਲ ਕਹਿ ਦਿੰਦੇ ਆ। ਵੈਲ ਇਹ ਵੀ ਆ ਵੀ ਠੀਕ ਠਾਕ ਆ, ਹੀ is well, ਤੰਦਰੁਸਤ ਆ, ਸਹੀ ਆ, ਤੇ ਇਸੇ ਨੂੰ ਵੀ ਆਪਾਂ ਵੈਲ ਕਹਿ ਦਿੰਦੇ ਆ। He drank water from the well.
We have a well near our house. ਇਸੇ ਤੋਂ ਹੀ ਇੱਕ ਵਰਡ ਬਣਦਾ ਹੈਗਾ ਜਿਹੜਾ ਵੈਲ ਬੀਇੰਗ, ਵੈਲ ਬੀਇੰਗ ਤੰਦਰੁਸਤੀ ਤੇ ਵੈਲਨੈਸ, ਇਸੇ ਤੋਂ ਹੀ ਵੈਲਨੈਸ, ਵੈਲਨੈਸ ਐਕਸਪਰਟ ਕਹਿ ਦਿੰਦੇ ਆਪਾਂ, ਵੈਲਨੈਸ ਐਕਸਪਰਟ ਆ ਜੀ ਜਾਂ ਵੈਲਨੈਸ ਕੋਚ ਆ, ਵੀ ਜਿਹੜਾ ਤੰਦਰੁਸਤੀ ਦੇ ਬਾਰੇ ਗਾਈਡੈਂਸ ਦੇਵੇ, ਤੰਦਰੁਸਤੀ ਦੇ ਬਾਰੇ ਆਪਾਂ ਨੂੰ ਦੱਸੇ, ਉਹਦੇ ਬਾਰੇ ਐਕਸਪਰਟ, ਉਹਨੂੰ ਨੌਲੇਜ ਹੋਵੇ ਉਸ ਚੀਜ਼ ਦੇ ਬਾਰੇ, ਐਕਸਪਰਟੀਜ਼ ਹੋਵੇ, ਉਹਨੂੰ ਆਪਾਂ ਵੈਲਨੈਸ ਐਕਸਪਰਟ ਵੀ ਕਹਿ ਦਿੰਦੇ ਹਾਂ ਕਈ ਵਾਰੀ।